Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਤੋਂ ਸ਼ੁਰੂ ਹੋਵੇਗਾ ਲੋਕ ਸਭਾ ਦਾ ਸਰਦ ਰੁੱਤ ਸੈਸ਼ਨ। ਪ੍ਰਿਯੰਕਾ ਗਾਂਧੀ ਦੀ ਜਿੱਤ ਮਗਰੋਂ ਸੰਸਦ 'ਚ ਇਕੱਠੇ ਨਜ਼ਰ ਆਵੇਗਾ ਗਾਂਧੀ ਪਰਿਵਾਰ। ਰਵਨੀਤ ਸਿੰਘ ਬਿੱਟੂ ਦੇ ਬਿਆਨਾਂ ਦਾ ਰਾਜਾ ਵੜਿੰਗ ਨੇ ਦਿੱਤਾ ਠੋਕਵਾਂ ਜਵਾਬ। ਰਵਨੀਤ ਸਿੰਘ ਬਿੱਟੂ ਨੂੰ ਕਿਹਾ ਮੰਦਬੁੱਧੀ। ਪੰਜਾਬ ਦੇ ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ, ਡਿਪੂ ਹੋਲਡਰਾਂ ਨੂੰ ਜਾਰੀ ਹੋਏ ਸਖਤ ਹੁਕਮ। ਆਮ ਆਦਮੀ ਪਾਰਟੀ ਦੇ ਤਿੰਨ ਸੀਟਾਂ ਜਿੱਤਣ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਵੱਡਾ ਬਿਆਨ, ਕਿਹਾ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਚੋਣ ਲੜਨ ਕਰਕੇ ਜਿੱਤੀ ਆਪ। ਲੋਕ ਸਭਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਬ ਦੇ ਹੱਕ 'ਚ ਗਰਜੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ, ਕੀਤੀ ਵੱਡੀ ਮੰਗ। ਗਿੱਦੜਬਾਹਾ 'ਚ ਕਰਾਰੀ ਹਾਰ ਤੋਂ ਬਾਅਦ ਰਾਜਾ ਵੜਿੰਗ ਤੇ ਭੜਕੇ ਮਨਪ੍ਰੀਤ ਬਾਦਲ, ਕਰਤਾ ਵੱਡਾ ਐਲਾਨ। ਪਹਾੜਾਂ 'ਚ ਬਰਫ਼ਬਾਰੀ ਕਾਰਨ ਪੰਜਾਬ, ਚੰਡੀਗੜ੍ਹ 'ਚ ਵਧੀ ਠੰਡ, ਮੌਸਮ ਵਿਭਾਗ ਵੱਲੋਂ ਨਵੀਂ ਅਪਡੇਟ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਸਰਕਾਰ ਅਤੇ ਰਾਜ ਚੋਣ ਕਮਿਸ਼ਨ ਨੂੰ ਕੀਤੀ ਅਪੀਲ, ਕਿਹਾ ਸ਼ਹੀਦੀ ਪੰਦਰਵਾੜੇ ਦੌਰਾਨ ਚੋਣਾਂ ਕਰਵਾਉਣ ਤੋਂ ਕੀਤਾ ਜਾਵੇ ਗੁਰੇਜ਼। ਅੱਜ ਸਰਕਾਰ ਵੱਲੋਂ ਲੋਕ ਸਭਾ ਦਾ ਸਰਦ ਰੁੱਤ ਸੈਸ਼ਨ ਸੱਦਿਆ ਗਿਆ ਹੈ। ਇਹ ਸਰਦ ਰੁੱਤ ਸੈਸ਼ਨ ਪੱਚੀ ਨਵੰਬਰ ਯਾਨੀ ਅੱਜ ਸ਼ੁਰੂ ਹੋ ਕੇ ਵੀਹ ਦਸੰਬਰ ਤੱਕ ਚੱਲੇਗਾ। ਬੀਤੇ ਦਿਨੀ ਸਰਕਾਰ ਨੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਅਪੀਲ ਕੀਤੀ ਹੈ ਕਿ ਅੱਜ ਸ਼ੁਰੂ ਹੋਣ ਵਾਲੇ ਸਰਦ ਰੁੱਤ ਸੈਸ਼ਨ ਦੌਰਾਨ ਸੰਸਦ ਦੇ ਸੁਚਾਰੂ ਕੰਮਕਾਜ ਨੂੰ ਯਕੀਨੀ ਬਣਾਉਣ। ਸੰਸਦੀ ਮਾਮਲਿਆਂ ਬਾਰੇ ਮੰਤਰੀ ਕਿਰਨ ਰਿਜੀਜੂ ਨੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਫਲੋਰ ਨੇਤਾਵਾਂ ਨਾਲ ਮੀਟਿੰਗ ਤੋਂ ਬਾਅਦ ਬੋਲਦਿਆਂ ਕਿਹਾ ਕਿ ਲੋਕ ਸਭਾ ਅਤੇ ਰਾਜ ਸਭਾ ਦੋਵਾਂ ਦੀਆਂ ਵਪਾਰਕ ਸਲਾਹਕਾਰ ਕਮੇਟੀਆਂ ਸੈਸ਼ਨ ਵਿੱਚ ਵਿਚਾਰੇ ਜਾਣ ਵਾਲੇ ਮਾਮਲਿਆਂ ਬਾਰੇ ਫੈਸਲਾ ਲੈਣਗੀਆਂ। ਉਹਨਾਂ ਨੇ ਕਿਹਾ ਕਿ ਭਾਵੇਂ ਸਰਦ ਰੁੱਤ ਸੈਸ਼ਨ ਅੱਜ ਸ਼ੁਰੂ ਹੋਣ ਵਾਲਾ ਹੈ, ਪਰ ਸੰਵਿਧਾਨ ਦਿਵਸ ਦੇ ਜਸ਼ਨਾਂ ਦੇ ਮੱਦੇਨਜ਼ਰ ਕੱਲ੍ਹ ਨੂੰ ਕੋਈ ਸੈਸ਼ਨ ਨਹੀਂ ਹੋਵੇਗਾ। ਸੰਸਦ ਦੇ ਸਰਦ ਰੁੱਤ ਸੈਸ਼ਨ ਤੋਂ ਪਹਿਲਾਂ ਸਰਕਾਰ ਦੁਆਰਾ ਬੁਲਾਈ ਗਈ ਰਵਾਇਤੀ ਸਰਬ ਪਾਰਟੀ ਮੀਟਿੰਗ ਵਿੱਚ ਕਾਂਗਰਸ ਨੇ ਅਡਾਨੀ ਸਮੂਹ ਵਿਰੁੱਧ ਰਿਸ਼ਵਤਖੋਰੀ ਦੇ ਦੋਸ਼ਾਂ 'ਤੇ ਚਰਚਾ ਦੀ ਮੰਗ ਕੀਤੀ ਹੈ। ਵਿਰੋਧੀ ਪਾਰਟੀ ਨੇ ਮਣੀਪੁਰ ਮੁੱਦੇ, ਉੱਤਰੀ ਭਾਰਤ ਵਿੱਚ ਪ੍ਰਦੂਸ਼ਣ ਅਤੇ ਰੇਲ ਹਾਦਸਿਆਂ 'ਤੇ ਵੀ ਚਰਚਾ ਦੀ ਮੰਗ ਕੀਤੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਪ੍ਰਿਯੰਕਾ ਗਾਂਧੀ ਦੀ ਜਿੱਤ ਤੋਂ ਬਾਅਦ ਇਹ ਪਹਿਲਾ ਮੌਕਾ ਹੋਵੇਗਾ ਜਦੋਂ ਗਾਂਧੀ ਪਰਿਵਾਰ ਦੇ ਸਾਰੇ ਮੈਂਬਰ ਸੰਸਦ ਵਿੱਚ ਇਕੱਠੇ ਨਜ਼ਰ ਆਉਣਗੇ। ਹੁਣ ਤੱਕ ਸਿਰਫ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਹੀ ਸੰਸਦ ਵਿੱਚ ਲੋਕਾਂ ਦੀ ਨੁਮਾਇੰਦਗੀ ਕਰਦੇ ਨਜ਼ਰ ਆਏ ਹਨ। ਵਾਇਨਾਡ 'ਚ ਵੱਡੀ ਜਿੱਤ ਤੋਂ ਬਾਅਦ ਪ੍ਰਿਯੰਕਾ ਗਾਂਧੀ ਪਹਿਲੀ ਵਾਰ ਸੰਸਦ ਵਿੱਚ ਪਹੁੰਚੇਗੀ। ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਗਿੱਦੜਬਾਹਾ ਤੋਂ ਜਿਮਨੀ ਚੋਣ ਹਾਰ ਗਏ ਹਨ, ਜਿਸ 'ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਤਿੱਖਾ ਨਿਸ਼ਾਨਾ ਸਾਧਿਆ ਸੀ। ਇਸ ਤੋਂ ਬਾਅਦ ਰਾਜਾ ਵੜਿੰਗ ਨੇ ਰਵਨੀਤ ਸਿੰਘ ਬਿੱਟੂ ਨੂੰ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਰਵਨੀਤ ਸਿੰਘ ਬਿੱਟੂ ਨੂੰ ਮੰਦਬੁੱਧੀ ਬੱਚਾ ਕਿਹਾ। ਰਾਜਾ ਵੜਿੰਗ ਨੇ ਕਿਹਾ ਕਿ ਮੈਂ ਬਿੱਟੂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਦਲਾ ਲਿਆ ਹੈ ਜਾਂ ਫਿਰ ਸਿਰਫ ਬਾਰਾਂ ਹਜ਼ਾਰ ਵੋਟਾਂ ਪਵਾ ਕੇ ਭਾਜਪਾ ਨੂੰ ਹਰਾ ਕੇ ਬਦਲਾ ਲਿਆ ਹੈ। ਰਾਜਾ ਵੜਿੰਗ ਨੇ ਕਿਹਾ ਕਿ ਬਿੱਟੂ ਨੇ ਜੋ ਵੀ ਬਿਆਨ ਦਿੱਤੇ ਹਨ, ਉਹ ਕਿਸਾਨਾਂ ਦੇ ਖਿਲਾਫ ਹਨ। ਉਹਨਾਂ ਨੇ ਅੱਗੇ ਕਿਹਾ ਕਿ ਬਿੱਟੂ ਨੇ ਗਿੱਦੜਬਾਹਾ 'ਚ ਬਾਰਾਂ ਦਿਨ ਚੋਣ ਪ੍ਰਚਾਰ ਕੀਤਾ ਹੈ, ਫਿਰ ਵੀ ਮਨਪ੍ਰੀਤ ਬਾਦਲ ਨੂੰ ਸਿਰਫ ਬਾਰਾਂ ਹਜ਼ਾਰ ਵੋਟਾਂ ਪਈਆਂ। ਰਾਜਾ ਵੜਿੰਗ ਨੇ ਕਿਹਾ ਕਿ ਵਿਚਾਰਾ ਬਿੱਟੂ ਜੋ ਵੀ ਕਹੇ, ਉਸ ਨੂੰ ਹਰ ਗੱਲ ਦੀ ਮੁਆਫ਼ੀ ਹੈ, ਕਿਉਂਕਿ ਬਿੱਟੂ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦਾ ਹੈ। ਪੰਜਾਬ ਦੇ ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਖੁਰਾਕ ਤੇ ਸਿਵਲ ਸਪਲਾਈ ਵਿਭਾਗ ਵੱਲੋਂ ਲੁਧਿਆਣਾ ਜ਼ਿਲ੍ਹੇ ਦੇ ਲਗਭਗ ਅਠਾਰਾਂ ਸੌ ਪੰਜਾਹ ਰਾਸ਼ਨ ਡਿਪੂਆਂ 'ਤੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਨਾਲ ਜੁੜੇ ਚਾਰ ਲੱਖ ਛਿਆਹਠ ਹਜ਼ਾਰ ਇੱਕ ਸੌ ਬਾਹਠ ਰਾਸ਼ਨ ਕਾਰਡ ਧਾਰਕਾਂ ਨਾਲ ਸੰਬੰਧਿਤ ਸਤਾਰਾਂ ਲੱਖ ਤੋਂ ਵੱਧ ਲਾਭਪਾਤਰ ਪਰਿਵਾਰਾਂ ਨੂੰ ਨਵੰਬਰ ਮਹੀਨੇ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਦੇ ਤਿੰਨ ਮਹੀਨਿਆਂ ਦਾ ਅਨਾਜ ਦਿੱਤਾ ਜਾਵੇਗਾ। ਵਿਭਾਗੀ ਅੰਕੜਿਆਂ ਮੁਤਾਬਿਕ ਰਾਸ਼ਨ ਕਾਰਡ 'ਚ ਦਰਜ ਹਰ ਮੈਂਬਰ ਨੂੰ ਪੰਜ ਕਿਲੋਗ੍ਰਾਮ ਪ੍ਰਤੀ ਮਹੀਨਾ ਦੇ ਹਿਸਾਬ ਨਾਲ ਤਿੰਨ ਮਹੀਨੇ ਦੀ ਪੰਦਰਾਂ ਕਿਲੋ ਕਣਕ ਦਿੱਤੀ ਜਾਵੇਗੀ। ਜਾਣਕਾਰੀ ਮੁਤਾਬਿਕ ਵਿਭਾਗ ਵੱਲੋਂ ਦਿੱਤੀ ਜਾਣ ਵਾਲੀ ਫ੍ਰੀ ਕਣਕ ਦਾ ਫਾਇਦਾ ਪ੍ਰਾਪਤ ਕਰਨ ਵਿੱਚ ਉਹ ਰਾਸ਼ਨ ਕਾਰਡ ਵੀ ਸ਼ਾਮਿਲ ਹੋਣਗੇ, ਜਿਨ੍ਹਾਂ ਦੀ ਫਿਲਹਾਲ ਕਿਸੇ ਕਾਰਨਾਂ ਕਰਕੇ ਅਜੇ ਤੱਕ ਈ ਕੇ ਵਾਈ ਸੀ ਨਹੀਂ ਹੋ ਸਕੀ। ਇਸ ਸੰਬੰਧੀ ਡਿਪੂ ਹੋਲਡਰਾਂ ਨੂੰ ਵੀ ਵੱਡੇ ਹੁਕਮ ਜਾਰੀ ਹੋਏ ਹਨ। ਜ਼ਿਮਨੀ ਚੋਣਾਂ ਦੇ ਆਪ ਪੱਖੀ ਨਤੀਜਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਦੱਸਦਿਆਂ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਜੇਕਰ ਇਹਨਾਂ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਹਿੱਸਾ ਲੈਂਦਾ ਤਾਂ ਆਪ ਦੀ ਹਾਰ ਯਕੀਨੀ ਸੀ। ਉਹਨਾਂ ਨੇ ਆਖਿਆ ਹੈ ਕਿ ਅਕਾਲੀ ਦਲ ਦੇ ਚੋਣਾਂ ਤੋਂ ਬਾਹਰ ਹੋਣ ਦਾ ਲਾਭ ਆਪ ਨੂੰ ਮਿਲਿਆ ਹੈ। ਚੰਦੂਮਾਜਰਾ ਨੇ ਕਿਹਾ ਕਿ ਪੰਜਾਬ ਦੀਆਂ ਮੰਡੀਆਂ 'ਚ ਰੁਲੀ ਕਿਸਾਨੀ ਅਤੇ ਡੀਏਪੀ ਖਾਦ ਦੀ ਘਾਟ, ਚੰਡੀਗੜ੍ਹ ਦੇ ਮਸਲੇ ਅਤੇ ਡੈਮਾਂ ਦੇ ਕੰਟਰੋਲ 'ਤੇ ਵੱਟੀ ਚੁੱਪੀ ਦੇ ਬਾਵਜੂਦ ਵੀ ਆਪ ਦੀ ਹੋਈ ਜਿੱਤ ਹੈਰਾਨੀਜਨਕ ਹੈ। ਅਕਾਲੀ ਦਲ ਦਾ ਚੋਣਾਂ ਤੋਂ ਬਾਹਰ ਰਹਿਣਾ ਪੰਜਾਬ ਅਤੇ ਪੰਥ ਹਿਤੈਸ਼ੀਆਂ ਲਈ ਸਵਾਲ ਖੜ੍ਹੇ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਬਠਿੰਡਾ ਤੋਂ ਐਮਪੀ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਕਿਸਾਨਾਂ ਨੂੰ ਵਾਜਬ ਨਿਆਂ ਦੇਣ ਦੀ ਜ਼ੋਰਦਾਰ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਝੋਨੇ 'ਤੇ ਐਮਐਸਪੀ ਮਿਲਣੀ ਚਾਹੀਦੀ ਹੈ ਤੇ ਡੀਏਪੀ ਖਾਦ ਦੀ ਗੰਭੀਰ ਘਾਟ ਨੂੰ ਦੂਰ ਕੀਤਾ ਜਾਣਾ ਚਾਹੀਦਾ ਹੈ ਤੇ ਪੰਜਾਬੀਆਂ ਦੇ ਚੰਡੀਗੜ੍ਹ ਤੇ ਹੱਕ ਨੂੰ ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਲਈ ਵੱਖਰੀ ਥਾਂ ਅਲੋਟ ਕਰਨ ਨੂੰ ਲੈ ਕੇ ਖੋਰਾ ਨਹੀਂ ਲੱਗਣਾ ਚਾਹੀਦਾ। ਪਾਰਲੀਮੈਂਟ ਇਜਲਾਸ ਲਈ ਸੱਦੀ ਸਰਬ ਪਾਰਟੀ ਮੀਟਿੰਗ ਵਿੱਚ ਭਾਗ ਲੈਂਦਿਆਂ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਕੇਂਦਰ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ 'ਚ ਕਿਸਾਨਾਂ ਦੀ ਦੁਰਦਸ਼ਾ ਲਈ ਬਰਾਬਰ ਦੀਆਂ ਜ਼ਿੰਮੇਵਾਰ ਹਨ। ਉਹਨਾਂ ਕਿਹਾ ਕਿ ਸਾਡੇ ਕਿਸਾਨਾਂ ਨੂੰ ਝੋਨੇ ਵਿੱਚ ਨਮੀ ਦੇ ਮਾਮਲੇ 'ਤੇ ਆਪਣੀ ਜਿਣਸ ਘੱਟ ਰੇਟ 'ਤੇ ਵੇਚਣ ਲਈ ਮਜਬੂਰ ਹੋਣਾ ਪਿਆ। ਇੱਥੇ ਹੀ ਬੱਸ ਨਹੀਂ, ਬਲਕਿ ਕਿਸਾਨਾਂ ਨੂੰ ਡੀਏਪੀ ਖਾਦ ਦੀ ਸਪਲਾਈ ਨਹੀਂ ਮਿਲ ਰਹੀ ਤੇ ਕੇਂਦਰ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਲਈ ਖਾਦ ਦਾ ਭੰਡਾਰ ਘਟਾ ਕੇ ਇੱਕ ਪੁਆਇੰਟ ਅਠਾਈ ਲੱਖ ਟਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਝੋਨੇ ਦੀਆਂ ਕਿਸਮਾਂ ਦੇ ਨਕਲੀ ਬੀਜਾਂ ਕਾਰਨ ਵੀ ਨੁਕਸਾਨ ਝੱਲਣਾ ਪਿਆ ਹੈ ਤੇ ਆਪ ਸਰਕਾਰ ਡੀਏਪੀ ਨਕਲੀ ਖਾਦ ਦੀ ਵਿਕਰੀ ਰੋਕਣ ਵਿੱਚ ਨਾਕਾਮ ਰਹੀ ਹੈ। ਇਸ ਦੇ ਨਾਲ ਹੀ ਬਠਿੰਡਾ ਤੋਂ ਐਮਪੀ ਹਰਸਿਮਰਤ ਕੌਰ ਬਾਦਲ ਨੇ ਹਰਿਆਣਾ ਲਈ ਚੰਡੀਗੜ੍ਹ ਵਿੱਚ ਵੱਖਰੀ ਵਿਧਾਨ ਸਭਾ ਵਾਸਤੇ ਥਾਂ ਅਲੋਟ ਕਰਨ ਦਾ ਵੀ ਵਿਰੋਧ ਕੀਤਾ ਹੈ। ਉਹਨਾਂ ਕਿਹਾ ਕਿ ਇਹ ਪੰਜਾਬ ਪੁਨਰਗਠਨ ਐਕਟ ਦੀ ਵੀ ਉਲੰਘਣਾ ਹੈ ਤੇ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਸੂਬਿਆਂ ਦੀਆਂ ਹੱਦਾਂ ਵਿੱਚ ਤਬਦੀਲੀ ਸਿਰਫ਼ ਸੰਸਦ ਹੀ ਕਰ ਸਕਦਾ ਹੈ। ਗਿੱਦੜਬਾਹਾ ਜ਼ਿਮਨੀ ਚੋਣ 'ਚ ਹਾਰ ਤੋਂ ਬਾਅਦ ਭਾਜਪਾ ਆਗੂ ਮਨਪ੍ਰੀਤ ਬਾਦਲ ਦਾ ਬਿਆਨ ਸਾਹਮਣੇ ਆਇਆ ਹੈ। ਮਨਪ੍ਰੀਤ ਬਾਦਲ ਨੇ ਕਿਹਾ ਕਿ ਮੈਂ ਕਈ ਸਾਲ ਬਾਅਦ ਗਿੱਦੜਬਾਹਾ ਤੋਂ ਚੋਣ ਲੜੀ ਹੈ। ਪੁਰਾਣੇ ਸਬੰਧਾਂ ਨੂੰ ਮਜ਼ਬੂਤ ਕਰਨ ਲਈ ਦੋ ਮਹੀਨੇ ਬਹੁਤ ਘੱਟ ਸਮਾਂ ਸੀ, ਇਸ ਲਈ ਮੈਂ ਜਿੱਤ ਨਹੀਂ ਸਕਿਆ। ਮਨਪ੍ਰੀਤ ਬਾਦਲ ਨੇ ਐਲਾਨ ਕੀਤਾ ਕਿ ਹੁਣ ਮੈਂ ਜੀਵਨ ਦੇ ਅੰਤ ਤੱਕ ਗਿੱਦੜਬਾਹਾ ਦੇ ਲੋਕਾਂ ਵਿੱਚ ਰਹਾਂਗਾ। ਉਹਨਾਂ ਨੇ ਦਾਅਵਾ ਕੀਤਾ ਕਿ ਦੋ ਹਜ਼ਾਰ ਸਤਾਈ ਵਿੱਚ ਸੂਬੇ ਵਿੱਚ ਭਾਜਪਾ ਦੀ ਸਰਕਾਰ ਬਣੇਗੀ ਅਤੇ ਮੈਂ ਗਿੱਦੜਬਾਹਾ ਤੋਂ ਹੀ ਚੋਣ ਜਿੱਤਾਂਗਾ। ਮਨਪ੍ਰੀਤ ਬਾਦਲ ਨੇ ਨਵ ਨਿਯੁਕਤ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵਧਾਈ ਦਿੰਦਿਆਂ ਹਲਕੇ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਮਨਪ੍ਰੀਤ ਬਾਦਲ ਨੇ ਕਿਹਾ ਕਿ ਮੈਨੂੰ ਕੁਝ ਸਾਥੀਆਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅਸੀਂ ਦੋ ਹਜ਼ਾਰ ਸਤਾਈ ਵਿੱਚ ਤੁਹਾਨੂੰ ਵੋਟ ਪਾਵਾਂਗੇ। ਇਸ ਵਾਰ ਅਸੀਂ ਰਾਜਾ ਵੜਿੰਗ ਦਾ ਹੰਕਾਰ ਤੋੜਨਾ ਚਾਹੁੰਦੇ ਹਾਂ, ਇਸ ਲਈ ਡਿੰਪੀ ਢਿੱਲੋਂ ਨੂੰ ਵੋਟ ਪਾਉਣੀ ਹੈ। ਰਾਜਾ ਵੜਿੰਗ ਤੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਬਾਦਲ ਪਰਿਵਾਰ ਖਿਲਾਫ ਬਿਆਨਬਾਜ਼ੀ ਕਰਕੇ ਆਪਣੀ ਸਿਆਸਤ ਚਮਕਾਈ ਹੈ। ਰਾਜਾ ਵੜਿੰਗ ਹਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਆਪਣੀ ਪਤਨੀ ਦੀ ਹਾਰ ਨੂੰ ਟਾਲ ਨਹੀਂ ਸਕਿਆ। ਰਾਜਾ ਵੜਿੰਗ ਨੇ ਗਿੱਦੜਬਾਹਾ ਦੇ ਲੋਕਾਂ ਲਈ ਕੁਝ ਨਹੀਂ ਕੀਤਾ, ਸਿਰਫ ਆਪਣੀ ਜਾਇਦਾਦ ਬਣਾਈ ਹੈ। ਉਹਨਾਂ ਨੇ ਕਿਹਾ ਕਿ ਇਕਹੱਤਰ ਹਜ਼ਾਰ ਲੋਕਾਂ ਨੇ ਡਿੰਪੀ ਨੂੰ ਚੁਣਿਆ ਹੈ, ਲੋਕਾਂ ਦੀ ਚੋਣ ਗਲਤ ਨਹੀਂ ਹੋ ਸਕਦੀ, ਪਰ ਰਾਜਾ ਵੜਿੰਗ ਦੀ ਹਉਮੈ ਜ਼ਰੂਰ ਹਾਰ ਗਈ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਦਾ ਫਤਵਾ ਸਿਰ ਮੱਥੇ। ਵੈਸਟਰਨ ਡਿਸਟਰਬੈਂਸ ਸਰਗਰਮ ਹੋਣ ਤੋਂ ਬਾਅਦ ਪਹਾੜਾਂ 'ਤੇ ਹੋਈ ਬਰਫ਼ਬਾਰੀ ਨਾਲ ਮੈਦਾਨੀ ਇਲਾਕਿਆਂ 'ਚ ਮੌਸਮ 'ਚ ਮਾਮੂਲੀ ਬਦਲਾਅ ਆਇਆ ਹੈ। ਪੰਜਾਬ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ ਜ਼ੀਰੋ ਪੁਆਇੰਟ ਪੰਜ ਡਿਗਰੀ ਅਤੇ ਚੰਡੀਗੜ੍ਹ ਦੇ ਤਾਪਮਾਨ 'ਚ ਇੱਕ ਪੁਆਇੰਟ ਪੰਜ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ, ਜਦਕਿ ਘੱਟੋ ਘੱਟ ਤਾਪਮਾਨ ਦਸ ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੈ। ਪੰਜਾਬ ਵਿੱਚ ਅੱਜ ਧੁੰਦ ਨੂੰ ਲੈ ਕੇ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਸਤਾਈ ਨਵੰਬਰ ਤੋਂ ਬਾਅਦ ਸੂਬਾ ਮੁੜ ਧੁੰਦ ਦੀ ਲਪੇਟ ਵਿੱਚ ਆਵੇਗਾ। ਪਹਾੜਾਂ 'ਚ ਬਰਫ਼ਬਾਰੀ ਤੋਂ ਬਾਅਦ ਮੈਦਾਨੀ ਇਲਾਕਿਆਂ 'ਚ ਹਲਕੀ ਠੰਡ ਪੈ ਰਹੀ ਹੈ, ਪਰ ਪੰਜਾਬ, ਚੰਡੀਗੜ੍ਹ 'ਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਸਰਕਾਰ ਅਤੇ ਰਾਜ ਚੋਣ ਕਮਿਸ਼ਨ ਨੂੰ ਅਪੀਲ ਕੀਤੀ ਹੈ ਕਿ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਪੰਦਰਵਾੜੇ ਦੌਰਾਨ ਸਥਾਨਕ ਸਰਕਾਰ ਚੋਣਾਂ ਕਰਵਾਉਣ ਤੋਂ ਗੁਰੇਜ਼ ਕਰੇ। ਇਹ ਸ਼ਹੀਦੀ ਪੰਦਰਵਾੜਾ ਪੰਦਰਾਂ ਤੋਂ ਇਕੱਤੀ ਦਸੰਬਰ ਤੱਕ ਮਨਾਇਆ ਜਾਂਦਾ ਹੈ। ਇੱਥੇ ਜਾਰੀ ਕੀਤੇ ਬਿਆਨ ਵਿੱਚ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਇਸ ਪੰਦਰਵਾੜੇ ਦੌਰਾਨ ਲੱਖਾਂ ਲੋਕ ਇਤਿਹਾਸ ਦੀ ਇਸ ਅਦੁੱਤੀ ਸ਼ਹਾਦਤ ਲਈ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਸੰਬੰਧਿਤ ਸਥਾਨਾਂ 'ਤੇ ਨਤਮਸਤਕ ਹੁੰਦੇ ਹਨ। ਉਹਨਾਂ ਨੇ ਕਿਹਾ ਕਿ ਇਸ ਲਈ ਇਸ ਅਰਸੇ ਦੌਰਾਨ ਕੋਈ ਵੀ ਚੋਣ ਕਰਵਾਉਣ ਨਾਲ ਸ਼ਾਂਤੀਪੂਰਨ ਤੇ ਪਵਿੱਤਰ ਮਾਹੌਲ ਭੰਗ ਹੋਵੇਗਾ ਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜੇਗੀ।
ਮੈਨੂੰ ਹਜ਼ਾਰਾਂ ਲੋਕ ਇਹ ਵੀ ਇੱਥੇ ਇਹ ਵੀ ਮਿਲੇ ਜਿਹੜੇ ਮੈਨੂੰ ਕਹਿੰਦੇ ਕਿ ਮਨਪ੍ਰੀਤ, ਪਰਮਾਤਮਾ ਦੀ ਕਸਮ ਸਤਾਈ 'ਚ ਤੈਨੂੰ ਵੋਟਾਂ ਪਾ ਦਾਂਗੇ, ਪਰ ਐਤਕੀ ਅਸੀਂ ਰਾਜੇ ਵੜਿੰਗ ਦਾ ਹੰਕਾਰ ਤੋੜਨਾ, ਉਹਦੇ ਧੌਣ ਚੋਂ ਕਿੱਲਾ ਕੱਢਣਾ। ਔਰ ਸ਼ਾਇਦ ਜਿਹੜੇ ਪੰਜਾਬ ਦੇ ਲੋਕ ਤਾਂ ਨਹੀਂ, ਪਰ ਗਿੱਦੜਬਾਹਾ ਦੇ ਲੋਕ ਇੱਕ ਗੱਲ ਇਹ ਗੱਲ ਜਾਣਦੇ ਆ ਕਿ ਜਦੋਂ ਦੇ ਵੜਿੰਗ ਸਾਹਿਬ ਸਾਡੇ ਇਸ ਇਲਾਕੇ 'ਚ ਆਏ ਆ, ਦੋ ਗੱਲਾਂ ਗੂੰਜਦੀਆਂ ਗਿੱਦੜਬਾਹੇ ਹਲਕੇ 'ਚ। ਇੱਕ ਤਾਂ ਮੈਂ ਬਹੁਤ ਗਰੀਬ ਘਰ ਤੋਂ ਹਾਂ, ਇੱਕ ਮੈਂ ਯਤੀਮ ਹਾਂ। ਜਿੰਨੇ ਪੈਸੇ ਉਹਨਾਂ ਨੇ ਇਸ ਇਲੈਕਸ਼ਨ 'ਚ ਖਰਚੇ, ਕਾਸ਼ ਪੰਜਾਬ ਦਾ ਹਰ ਬੰਦਾ, ਹਰ ਗਰੀਬ ਬੰਦਾ ਵੜਿੰਗ ਸਾਹਿਬ ਵਰਗਾ ਹੋਵੇ, ਇੰਨੀ ਦੌਲਤ ਜਿਹੜੀ ਆ, ਔਰ ਉਹਨਾਂ ਦੀ ਦੌਲਤ ਉਹਨਾਂ ਨੂੰ ਇਲੈਕਸ਼ਨ ਦੀ ਹਾਰ ਚੋਂ ਨਹੀਂ ਬਚਾ ਸਕੀ। ਇੱਕ ਉਹਨਾਂ ਦਾ ਬਿਆਨੀਆ ਇਹ ਵੀ ਜਦੋਂ ਦੇ ਐਮਐਲਏ ਬਣੇ ਆ, ਬਾਦਲ ਪਰਿਵਾਰ ਦੀ ਨਿੰਦਿਆ ਕਰਦੇ ਆ ਕਿ ਬਾਦਲ ਪਰਿਵਾਰ ਜਿਹੜਾ ਹੈ ਇਹ ਵਿਰਾਸਤ ਦੀ ਸਿਆਸਤ ਕਰਦਾ ਹੈ। ਇਹ ਦੂਜੇ ਦੀ ਵਿਰਾਸਤ ਤਾਂ ਮਾੜੀ ਲੱਗਦੀ ਹੈ, ਪਰ ਜਦੋਂ ਆਪਦੀ ਵਿਰਾਸਤ ਤੇ ਗੱਲ ਆਈ ਤਾਂ ਟਿਕਟ ਜਿਹੜੀ ਆਪਦੇ ਘਰ 'ਚ ਹੀ ਰੱਖੀ। ਕਾਸ਼ ਇਹ ਟਿਕਟ ਕਿਸੇ ਕਾਂਗਰਸ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਨਮੋਸ਼ੀ ਤੋਂ ਵੀ ਬਚ ਰਹਿੰਦੇ। ਔਰ ਅਖੀਰ ਦੇ ਵਿੱਚ ਮੈਂ ਡਿੰਪੀ ਢਿੱਲੋਂ ਸਾਹਿਬ ਜਿਹੜੇ ਕਿ ਇੱਥੋਂ ਐਮਐਲਏ ਬਣੇ ਆ, ਮੈਂ ਉਹਨਾਂ ਨੂੰ ਵਧਾਈ ਪੇਸ਼ ਕਰਦਾ, ਮੁਬਾਰਕਬਾਦ ਪੇਸ਼ ਕਰਦਾ। ਸੱਤਰ ਹਜ਼ਾਰ ਬੰਦਿਆਂ ਦਾ ਫੈਸਲਾ ਗਲਤ ਨਹੀਂ ਹੋ ਸਕਦਾ, ਪਰ ਇੱਕ ਛੋਟੀ ਜੀ ਨਾਲ ਨਸੀਹਤ ਵੀ ਦਿੰਦਾ ਕਿ ਢਿੱਲੋਂ ਸਾਹਿਬ, ਇਹਨੂੰ ਤੁਸੀਂ ਇਨਾਮ ਨਾ ਸਮਝਿਆ ਜੇ, ਇਹਨੂੰ ਤੁਸੀਂ ਇਮਤਿਹਾਨ ਸਮਝਿਆ ਜੇ, ਔਰ ਪਰਮਾਤਮਾ ਕਰੇ ਤੁਸੀਂ ਇਸ ਇਮਤਿਹਾਨ 'ਚ ਪਾਸ ਹੋ ਜਾਓ। ਔਰ ਜਿਹੜਾ ਤੁਸੀਂ ਗਿੱਦੜਬਾਹਾ ਹਲਕੇ ਦੇ ਲੋਕਾਂ ਨਾਲ ਵਾਅਦਾ ਕਰਕੇ ਗਏ ਹੋ ਕਿ ਮੈਂ ਢਾਈ ਸਾਲਾਂ 'ਚ ਪਿਛਲੇ ਅਠਾਈ ਸਾਲ ਦਾ ਰਿਕਾਰਡ ਜਿਹੜਾ ਤੋੜਨਾ ਹੈ, ਪਰਮਾਤਮਾ ਕਰੇ ਤੁਸੀਂ ਇਹ ਰਿਕਾਰਡ ਤੋੜ ਦਿਓ।
ਇੱਕ ਲੱਡੂ ਵੀ ਵੰਡੇ ਜਾ ਰਹੇ, ਖੁਸ਼ੀ ਮਨਾਈ ਜਾ ਰਹੀ ਸੀ, ਕਿਸ ਤਰ੍ਹਾਂ ਦੀ ਖੁਸ਼ੀ?
ਨਹੀਂ, ਲੱਡੂ ਇਸ ਗੱਲ ਦੀ ਵੰਡੇ ਜਾ ਰਹੇ ਕਿ ਮਨਪ੍ਰੀਤ ਦਾ ਸਤਾਈ ਵਾਲਾ ਇਲੈਕਸ਼ਨ ਅਸੀਂ ਉਹਦਾ ਆਗਾਜ਼ ਕਰਨ ਚੱਲੇ। ਨਤੀਜੇ ਕੱਲ ਆ ਗਏ, ਕੱਲ ਅਸੀਂ ਉਹ ਨਤੀਜੇ ਜਿਹੜੇ ਆ, ਲੋਕਾਂ ਦਾ ਜਿਹੜਾ ਫਤਵਾ ਉਹ ਸਿਰ ਮੱਥੇ ਤੇ ਹੈ, ਪਰ ਸਤਾਈ ਜੇ ਅੱਜ ਅਸੀਂ ਇਲੈਕਸ਼ਨ ਨਹੀਂ ਸ਼ੁਰੂ ਕਰਾਂਗੇ ਤਾਂ ਸਤਾਈ ਦਾ ਇਲੈਕਸ਼ਨ ਜਿਹੜਾ ਉਹ ਸਾਥੋਂ ਅਬੂਰ ਨਹੀਂ ਹੋਣਾ।
ਐਮਪੀ ਇਲੈਕਸ਼ਨ ਨਾਲੋਂ
ਸ਼ੁਰੂਆਤ ਕਰਤੀ ਅੱਜ ਤੋਂ ਫਿਰ ਇਲੈਕਸ਼ਨ ਦੀ
ਸਰ
ਇਲੈਕਸ਼ਨ ਦੀ ਸ਼ੁਰੂਆਤ ਹੋ ਗਈ ਸਤਾਈ ਦੀ।
ਇਲੈਕਸ਼ਨ ਦੀ ਸ਼ੁਰੂਆਤ ਕਰਤੀ ਅੱਜ ਤੋਂ।
ਸ਼ੁਰੂਆਤ ਹੋ ਗਈ, ਸ਼ੁਰੂਆਤ ਹੋ ਗਈ, ਔਰ ਇਸ ਜੋਸ਼ ਔਰ ਜਜ਼ਬੇ ਨਾਲ ਕਿ ਅਗਲੀ ਸਰਕਾਰ ਬੀਜੇਪੀ ਦੀ ਬਣਾਣੀ ਹੈ ਪੰਜਾਬ ਦੇ ਵਿੱਚ। ਔਰ ਗਿੱਦੜਬਾਹਾ ਜਿਹੜਾ ਹੈ ਇਹ ਇੱਕ ਸੌ ਸੋਲਾਂ ਜਿਹੜੇ ਪੰਜਾਬ ਦੇ ਬਕਾਇਆ ਹਲਕੇ ਹੈ ਉਹਨਾਂ ਵਾਸਤੇ ਇੱਕ ਰੋਲ ਮਾਡਲ ਹੋਊਗਾ। ਇੱਕ ਸੌ ਸੋਲਾਂ ਹਲਕੇ ਦੇਖਣਗੇ ਵੀ ਬੀਜੇਪੀ ਮਾਡਲ ਦੇ ਵਿੱਚ ਪੰਜਾਬ ਇਹੋ ਜਿਹਾ ਵੀ ਹੋ ਸਕਦਾ।
ਆਮ ਆਦਮੀ ਪਾਰਟੀ ਜਿਹੜਾ ਆਪਣਾ ਪਿੱਠ ਥਪਥਪਾ ਰਹੀ ਹੈ ਵੀ ਅਸੀਂ ਤਿੰਨ ਸੀਟਾਂ ਜਿੱਤੇ ਨੇ, ਪਹਿਲੇ ਤਾਂ ਤੁਸੀਂ ਅਕਾਲੀ ਦਲ ਦਾ ਸ਼ੁਕਰਾਨਾ ਕਰੋ ਜਿਹਦੇ ਕਰਕੇ ਤੁਸੀਂ ਆ ਤਿੰਨ ਸੀਟਾਂ ਜਿੱਤੇ ਹੋ, ਨਹੀਂ ਤਾਂ ਉਹਨੇ ਚਾਰ ਮਹੀਨੇ ਪਹਿਲੇ ਜਿਹੜੀ ਲੋਕ ਸਭਾ ਦੀ ਚੋਣਾਂ ਹੋਈਆਂ ਨੇ, ਜਿੱਥੇ ਬਾਨਵੇਂ ਸੀਟਾਂ ਦਿੱਤੀਆਂ ਸੀ ਇੱਕ ਸੌ ਸਤਾਰਾਂ 'ਚ, ਤੁਸੀਂ ਤੇਤੀ 'ਚ ਆ ਕੇ ਖੜ ਗਏ ਸੀ, ਤੇ ਅੱਜ ਤਾਂ ਤੁਹਾਨੂੰ ਉਹ ਇੱਕ ਵੀ ਨਹੀਂ ਆਣੀ ਸੀ। ਬਰਨਾਲਾ ਮੁੱਖ ਮੰਤਰੀ ਦਾ ਹੋਮ ਸਟੇਟ ਹੈ, ਉੱਥੇ ਹੀ ਸੀਟ ਇਹ ਹਾਰ ਜਾਣ ਤੇ ਫਿਰ ਇਹ ਤਾਂ ਅਕਾਲੀ ਦਲ ਦੀ ਬਦੌਲਤ ਇਹਨਾਂ ਦਾ ਦਾਅ ਲੱਗ ਗਿਆ, ਨਹੀਂ ਤਾਂ ਇਹਨਾਂ ਦਾ ਕੀ ਦਾਅ ਲੱਗਣਾ ਸੀ। ਅੱਜ ਸਾਡੀ ਰਾਜਧਾਨੀ ਚੰਡੀਗੜ੍ਹ ਇੱਕ ਕੋਈ ਇੰਡੀਪੈਂਡੈਂਟ ਐਮਪੀ ਹਰਿਆਣੇ ਤੋਂ ਜਿੱਤ ਗਿਆ ਜਿਹੜਾ ਕਹਿੰਦਾ ਵੀ ਸਾਡੀ ਰਾਜਧਾਨੀ। ਵੀ ਲੱਗਦਾ ਇਹਨਾਂ ਲੋਕਾਂ ਨੇ ਜਾਂ ਤਾਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਨਹੀਂ ਪੜ੍ਹਿਆ ਜਿਹੜਾ ਪਾਰਲੀਮੈਂਟ ਤੋਂ ਪਾਸ ਹੋਇਆ, ਜਿੱਥੇ ਇਹ ਟੈਂਪਰੇਰੀ ਰਾਜਧਾਨੀ ਪੰਜਾਬ ਤੇ ਚੰਡੀਗੜ੍ਹ ਜਿਹੜਾ ਸਾਲ ਬਾਅਦ ਪੰਜਾਬ ਨੂੰ ਦਿੱਤੀ ਜਾ, ਹੁਣ ਉਹਦੇ ਤੋਂ ਤੀਹ ਕਿੰਨੇ ਸਾਲ ਨਿਕਲ ਗਏ, ਤਿੰਨੇ ਦਹਾਕੇ ਨਿਕਲ ਗਏ, ਅੱਜ ਤਾਈਂ ਸਾਨੂੰ ਨਹੀਂ ਮਿਲੀ। ਤੇ ਸੈਂਟਰਲ ਦੀ ਐਨਵਾਇਰਮੈਂਟ ਮਿਨਿਸਟਰੀ ਨੇ ਚੱਕ ਕੇ ਦਸ ਏਕੜ ਜ਼ਮੀਨ ਚੰਡੀਗੜ੍ਹ ਵਿੱਚ ਹਰਿਆਣਾ ਨੇ ਵਿਧਾਨ ਸਭਾ ਮੰਗਿਆ ਤਾਂ ਉਹਨਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਦੇ ਦਿੱਤਾ। ਮਤਲਬ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕੀਤਾ। ਅੱਗੇ ਹੀ ਪਹਿਲੇ ਹੋਮ ਮਿਨਿਸਟਰੀ ਨੇ ਜਿਹੜਾ ਸੱਠ ਚਾਲੀ ਰੇਸ਼ੋ ਜਿਹੜਾ ਹੁੰਦਾ ਸੀ ਪੰਜਾਬ ਤੇ ਹਰਿਆਣੇ ਦੇ ਆਫੀਸਰਸ ਦਾ, ਉਹਨੂੰ ਡਾਇਲਿਊਟ ਕਰਕੇ ਬਾਹਰ ਦੇ ਅਫਸਰ ਲਾ ਕੇ, ਸੋ ਹਰ ਪੱਖੋਂ ਸਾਡੀ ਰਾਜਧਾਨੀ ਸਾਡੋਂ ਖੋਈ ਜਾ ਰਹੀ ਹੈ। ਸਾਡੇ ਪਾਣੀ ਤਾਂ ਪਹਿਲੇ ਹੀ ਖੋਇਆ ਹੋਇਆ ਹੈਗਾ, ਤੇ ਹੁਣ ਸਾਡੀ ਪੰਜਾਬ ਯੂਨੀਵਰਸਿਟੀ ਵੀ ਜਿਹਦੀ ਇਕੱਤੀ ਅਕਤੂਬਰ ਨੂੰ ਉਹਨਾਂ ਦਾ ਟੈਨਿਓਰ ਖਤਮ ਹੁੰਦਾ ਹੈ ਸੈਨੇਟ ਦਾ, ਚਾਰ ਚਿੱਠੀਆਂ ਲਿਖ ਛੱਡੇ ਨੇ, ਕਿਉਂ ਵਾਈਸ ਪ੍ਰੈਜ਼ੀਡੈਂਟ ਸਾਹਿਬ ਇਲੈਕਸ਼ਨ ਦੀ ਮਨਜ਼ੂਰੀ ਨਹੀਂ ਦਿੰਦੇ, ਜਿਹਦੇ ਕਰਕੇ ਪੰਜਾਬ ਯੂਨੀਵਰਸਿਟੀ ਦਾ ਬਹੁਤ ਵੱਡਾ ਨੁਕਸਾਨ ਹੋ ਉੱਥੇ ਧਰਨੇ। ਸੋ ਹਰ ਪੱਖੋਂ ਸਾਡੀ ਐਜੂਕੇਸ਼ਨ ਸਿਸਟਮ ਹੋਏ, ਸਾਡੀ ਕਿਸਾਨੀ ਹੋਏ, ਸਾਡੀ ਰਾਜਧਾਨੀ ਹੋਏ, ਸਾਡਾ ਪਾਣੀ ਹੋਏ, ਹਰ ਪੱਖੋਂ ਪੰਜਾਬ ਦੇ ਨਾਲ ਜਿਹੋ ਜਿਹਾ ਵਿਤਕਰਾ। ਸੈਂਟਰਲ ਫੰਡਸ ਵੀ ਮੈਂ ਰੇਜ਼ ਕੀਤੇ। ਮੈਨੂੰ ਹੈਰਾਨੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੇ ਇਹ ਗੱਲ ਨਹੀਂ ਕੀਤੀ। ਸਾਡਾ ਐਜੂਕੇਸ਼ਨ ਫੰਡ ਹੋਏ, ਸਾਡਾ ਹੈਲਥ ਫੰਡ ਹੋਏ, ਹਜ਼ਾਰਾਂ ਕਰੋੜ ਰੁਪਇਆ ਤੁਸੀਂ ਸਾਡਾ ਉਹ ਵੀ ਰੋਕੀ ਬੈਠੇ ਹੋ। ਸੋ ਇਹ ਜਿਹੜੇ ਜ਼ਰੂਰੀ ਮੁੱਦੇ ਪੰਜਾਬ ਦੇ, ਇਹ ਜ਼ਰੂਰ ਡਿਸਕਸ ਕਰਨ ਵਾਸਤੇ ਸਮਾਂ ਚਾਹੀਦਾ ਹੈਗਾ। ਭਾਵੇਂ ਸਾਡੇ ਹੁਣ ਲੈਂਡ ਐਕੁਜੀਸ਼ਨ ਜਿਹੜੀ ਭਾਰਤਮਾਲਾ ਜ਼ਮੀਨ ਦੇ ਅਧੀਨ ਜਿਹੜਾ ਜਾਮਨਗਰ ਅਜਮੇਰ ਵਾਲਾ ਜਿਹੜਾ ਹਾਈਵੇ ਜਿਹੜਾ ਬਣ ਰਿਹਾ ਹੈ, ਉਹ ਵੀ ਕਿਸਾਨ ਆਪ ਦੀ ਜ਼ਮੀਨ ਵਾਸਤੇ ਲੜ ਰਿਹਾ ਕਿ ਸਾਨੂੰ ਸਾਨੂੰ ਪੂਰਾ ਮੁੱਲ ਨਹੀਂ ਮਿਲ ਰਿਹਾ ਤੇ ਮਾਰ ਕੁੱਟ ਕੇ ਉਹਦੀ ਜ਼ਮੀਨ ਕਬਜ਼ਾ ਕੀਤੀ ਜਾ ਰਹੀ ਹੈ। ਸੋ ਇੰਨੇ ਜ਼ਰੂਰੀ ਜ਼ਰੂਰੀ ਮੁੱਦੇ ਹੈਗੇ ਤੇ ਇਹਨਾਂ ਨੇ ਦੋਨਾਂ ਨੇ ਆਪ ਦੀ ਅੰਡਰਸਟੈਂਡਿੰਗ, ਪਹਿਲੇ ਤੁਸੀਂ ਨਾ ਚੱਲਣ ਦੋ, ਉਹਦੇ ਬਾਅਦ ਅਸੀਂ ਨਹੀਂ ਚੱਲਣ, ਤੇ ਇਹ ਲੋਕਾਂ ਦੇ ਮੁੱਦੇ ਕਿੱਥੇ ਜਾਣ? ਲੋਕਾਂ ਦੇ ਪੈਸਿਆਂ ਦੇ ਨਾਲ ਇਹ ਪਾਰਲੀਮੈਂਟ ਚੱਲਦੀ ਹੈ, ਲੋਕਾਂ ਤੋਂ ਚੁਣ ਕੇ ਅਸੀਂ ਪਹੁੰਚਦੇ ਹਾਂ ਤੇ ਸਾਨੂੰ ਫਿਰ ਉਹੀ ਸਮਾਂ ਨਹੀਂ ਮਿਲਦਾ ਇੱਕ ਛੋਟੀ ਪਾਰਟੀਆਂ ਨੂੰ, ਉੱਪਰੋਂ ਇਹ ਇਹਨਾਂ ਦੀ ਆਪਸੀ ਲੜਾਈ 'ਚ ਇਹ ਸਾਰੇ ਮੁੱਦੇ ਰਹਿ ਜਾਂਦੇ। ਸੋ
ਜਿਮਨੀ ਚੋਣਾਂ, ਉਹ ਜੋ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀਆਂ ਨੇ, ਚੌਥੀ ਵੀ ਆਮ ਆਦਮੀ ਪਾਰਟੀ ਦੀ ਹੋਈ ਹੈ ਅਸਲ 'ਚ ਬਰਨਾਲਾ, ਸੋ ਚਾਰ ਜ਼ੀਰੋ ਹੀ ਕਹਿ ਸਕਦੇ ਹਾਂ ਆਪਾਂ। ਤੇ ਉਹ ਤਿੰਨੇ ਸੀਟਾਂ ਜਿਹੜੀਆਂ ਜਿੱਤੀਆਂ ਨੇ ਪਹਿਲਾਂ ਆਮ ਆਦਮੀ ਪਾਰਟੀ ਦੀਆਂ ਨਹੀਂ ਸੀ, ਨਾ ਚੱਬੇਵਾਲ ਸੀ, ਨਾ ਡੇਰਾ ਬਾਬਾ ਨਾਨਕ ਸੀ, ਨਾ ਗਿੱਦੜਬਾਹਾ ਸੀ। ਬਾਨਵੇਂ ਜਦੋਂ ਆਈਆਂ ਸੀ ਦੋ ਹਜ਼ਾਰ ਬਾਈ ਚ, ਤਾਂ ਇਹ ਤਿੰਨ ਸੀਟਾਂ ਨਹੀਂ ਆਈਆਂ ਸੀ, ਤਾਂ ਉਹ ਵੀ ਹੁਣ ਘਾਟਾ ਪੂਰਾ ਹੋ ਗਿਆ। ਅਸੀਂ ਹੁਣ ਬਾਨਵੇਂ ਤੋਂ ਪਚਾਨਵੇਂ ਹੋ ਗਏ। ਸੋ ਇਹ ਪੌਣੇ ਤਿੰਨ ਸਾਲ ਬਾਅਦ ਪੰਜਾਬ ਦੇ ਲੋਕਾਂ ਦੀ ਮੋਹਰ ਕੰਮਾਂ ਤੇ, ਔਰ ਮੈਂ ਤੁਹਾਡੇ ਜ਼ਰੀਏ ਹੱਥ ਜੋੜ ਕੇ ਧੰਨਵਾਦ ਕਰਨਾ ਚਾਹੁੰਦਾ ਕਿ ਮੈਂ ਤਾਂ ਵੋਟਾਂ ਮੰਗ ਹੀ ਸਕਦਾ, ਅੱਗੇ ਵੋਟ ਪਾਉਣੀ ਤਾਂ ਲੋਕਾਂ ਦਾ ਕੰਮ ਹੈ।
ਅਸੀਂ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਮਾਲਕ ਤਾਂ ਲੋਕ ਨੇ ਜੀ, ਲੋਕਤੰਤਰ 'ਚ ਜੋ ਜੋ ਉਹਨਾਂ ਦਾ ਫਤਵਾ ਹੈ ਫਿਰ
ਪਰ ਕਿਸਾਨ ਇੱਕ ਵੱਡਾ ਮੁੱਦਾ ਰਿਹਾ ਪੰਜਾਬ ਦੀ ਸਿਆਸਤ ਦਾ। ਜਿਸ ਤਰੀਕੇ ਨਾਲ ਭਾਰਤ ਮਾਲਾ ਪ੍ਰੋਜੈਕਟ ਨੂੰ ਲੈ ਕੇ ਕਿਸਾਨ ਉਹ ਸਾਹਮਣੇ ਸਾਹਮਣੇ ਨਜ਼ਰ ਆਉਂਦੀ ਹੈ, ਕਿਵੇਂ ਦੇਖਦੇ ਹੋ?
ਕੋਈ ਗੱਲ ਨਹੀਂ, ਕਈ ਵਾਰੀ ਹੋ ਜਾਂਦਾ, ਆਪਸ 'ਚ ਭਰਾਵਾਂ ਦਾ ਵੀ ਝਗੜਾ ਹੋ ਜਾਂਦਾ, ਆਪਸ 'ਚ ਵੱਟ ਵੱਟ ਦਾ ਵੀ ਝਗੜਾ ਹੋ ਜਾਂਦਾ। ਔਰ ਪੰਜਾਬ 'ਚ ਕੁਛ ਇੱਦਾਂ ਦਾ ਹੈਗਾ ਕਿ ਕੋਈ ਅਕਵਾਇਰ ਜ਼ਮੀਨ ਜਿਹੜੀ ਹੈ ਉਹਦੇ ਪੈਸਿਆਂ ਦਾ ਕੋਈ ਕਰ ਲਾਂਗੇ, ਠੀਕ ਕਰ ਲਾਂਗੇ।
ਇਸ ਤੋਂ ਇਲਾਵਾ ਕਿਸਾਨ ਦਿੱਲੀ ਆਉਣ ਨੂੰ ਕਹਿੰਦੇ ਆ, ਉਹ ਕਹਿੰਦੇ ਵੀ ਆਰਾਮ ਨਾਲ ਜਾਵਾਂਗੇ, ਪੈਦਲ ਜਾਵਾਂਗੇ ਛੇ ਤਰੀਕ ਨੂੰ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਣ ਦੀ ਗੱਲ ਕਰ ਰਹੇ ਨੇ।
ਨਹੀਂ, ਦਿੱਲੀ ਆਉਣ 'ਚ ਕਿਉਂ ਰੋਕ ਰਹੇ ਦਿੱਲੀ? ਮੈਂ ਮੈਨੂੰ ਮੇਰੇ ਮੇਰਾ ਪਹਿਲਾ ਸਵਾਲ ਇਹ ਹੈ ਕਿ ਸਾਨੂੰ ਦਿੱਲੀ ਕਿਉਂ ਨਹੀਂ ਆਉਣ ਦਿੰਦੇ? ਤੇ ਕਿੱਥੇ ਲਾਹੌਰ ਭੇਜੀਏ ਫਿਰ, ਕਿੱਥੇ ਭੇਜੀਏ ਫਿਰ? ਉਹ ਦਿੱਲੀ ਹੀ ਆਉਣਗੇ ਬਈ। ਜਦੋਂ ਅਹਿਮਦਾਬਾਦ ਤੋਂ ਚੱਲ ਕੇ ਬੰਦਾ ਦਿੱਲੀ ਆ ਗਿਆ ਤੇ ਫਿਰ ਦਿੱਲੀ ਹੀ ਆਉਣਗੇ। ਤੇ ਉਹਨਾਂ ਨੇ ਗੱਲ ਕਰੋ, ਉਹਨਾਂ ਦੇ ਮਸਲੇ ਹੱਲ ਕਰੋ। ਦਿੱਲੀ ਕਿਉਂ ਨਹੀਂ ਆਉਣ ਦਿੰਦੇ? ਨਹੀਂ ਜੀ ਤੁਸੀਂ ਟਰੈਕਟਰਾਂ ਤੇ ਨਹੀਂ ਆ ਸਕਦੇ, ਨਹੀਂ ਜੀ ਤੁਸੀਂ ਬੱਸ ਤੇ ਨਹੀਂ ਆ ਸਕਦੇ, ਤੁਸੀਂ ਟ੍ਰੇਨ ਤੇ ਨਹੀਂ ਆ ਸਕਦੇ। ਕਿਸਾਨਾਂ ਨੂੰ ਵੀ ਦਿੱਲੀ ਆਉਣ ਦਾ ਹੱਕ ਹੈ ਤੇ ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਹੈ। ਜਗ੍ਹਾ ਦਿਓ, ਜਗ੍ਹਾ ਦੇ ਕੇ ਉਹਨਾਂ ਨੂੰ ਸ਼ਾਂਤੀਪੂਰਵਕ ਉਹਨਾਂ ਦੇ ਲੀਡਰਾਂ ਨਾਲ ਗੱਲ ਕਰੋ, ਮਸਲੇ ਹੱਲ ਕਰੋ ਤੇ ਚਲੇ ਜਾਣਗੇ। ਉਹ ਕੋਈ ਫੋਟੋਆਂ ਖਿਚਾਉਣ ਥੋੜ੍ਹੀ ਆ ਰਹੇ, ਕੋਈ ਟੀਵੀ ਤੇ ਆਪਦੀਆਂ ਤਸਵੀਰਾਂ ਦਿਖਾਉਣ ਵਾਸਤੇ ਥੋੜ੍ਹੀ ਆ ਰਹੇ। ਔਰ ਖਾਸ ਤੌਰ ਤੇ ਪੰਜਾਬ ਤੇ ਹਰਿਆਣੇ ਦੀ ਕਿਸਾਨ ਹੈ ਮੋਸਟ। ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਰੋਕਣਾ ਚਾਹੀਦਾ ਤੇ ਉਹਨਾਂ ਨੂੰ ਆਉਣ ਆਉਣ ਦੇਣਾ ਚਾਹੀਦਾ ਗੱਲਬਾਤ ਕਰਕੇ। ਜਦੋਂ ਮੋਦੀ ਸਾਹਿਬ ਬਾਰੇ ਤਾਂ ਇਹ ਚੱਲਦੀ ਹੈ ਗੱਲ, ਉਹ 'ਚ ਇੱਕ ਕੋਈ ਐਡ ਜੀ ਆਉਂਦੀ ਹੈ, ਪਾਪਾ ਮੋਦੀ ਜੀ ਨੇ ਯੂਕਰੇਨ ਕਾ ਯੁੱਧ ਰੁਕਵਾ ਦਿਆ। ਇਹ ਯੂਕਰੇਨ ਤੇ ਰਸ਼ੀਆ ਦਾ ਯੁੱਧ ਰੁਕਵਾ ਸਕਦੇ ਹੋ, ਐਨੀ ਪਾਵਰ ਤੁਹਾਡੇ 'ਚ ਹੈਗੀ ਹੈ। ਕਿਰਪਾ ਕਰਕੇ ਕਿਸਾਨਾਂ ਨਾਲ ਵੀ ਗੱਲ ਕਰ ਲਓ, ਤਾਂ ਦੋ ਸੌ ਕਿਲੋਮੀਟਰ ਤੇ ਬੈਠੇ।